ਪਤਾ ਨਹੀਂ ਯਾਰ ਅੱਜ ਕੀ ਚੱਕਰ ਪਿਆ ਹੋਇਆ, ਰਾਈਡ ਹੀ ਨਹੀਂ ਆ ਰਹੀ ਹੈਗੀ। 7 ਵਜੇ ਦੀ ਐਪ ਔਨ ਕਰਕੇ ਤਿਆਰ ਹੋ ਕੇ ਬੈਠਾਂਗਾ, ਟੇਢਾ ਵਿੰਗਾ ਹੋਈ ਜਾਂਦਾ, ਰਾਈਡ ਕੋਈ ਪੈ ਹੀ ਨਹੀਂ ਰਹੀ ਹੈਗੀ। ਫਾਈਨਲੀ ਹੁਣ ਰਾਈਡ ਪਈ ਆ 10 ਵਜੇ। ਹਾਂਜੀ, ਕਿਵੇਂ ਹੋ ਚੰਡੀਗੜ੍ਹ ਮੋਹਾਲੀ ਖਰੜ ਵਾਲਿਓ? ਮੈਂ ਕਮਾਉਣਾ 100 ਦਿਨ ਦੇ ਵਿੱਚ ਲੱਖ ਰੁਪਈਆ। ਅੱਜ ਆ ਦਿਨ 31ਵਾਂ। ਬਹਾਦਰ ਘੋੜੇ ਦੀ ਮਾਰ ਕੇ ਸੈਲਫ ਚੱਕਣ ਚੱਲੇ ਆਂਗੇ ਟੋਲ ਪਲਾਜ਼ੇ ਤੋਂ। ਖਰੜ ਤੋਂ ਪਿਕਅਪ ਕਰਕੇ ਕਸਟਮਰ ਨੇ ਜਾਣਾ 36 ਸੈਕਟਰ। ਪਹੁੰਚ ਗਏ ਸੈਕਟਰ 36 ਮੰਦਿਰ ਦੇ ਕੋਲ, ਕਸਟਮਰ ਦੀ ਕਰਤੀ ਡਰੋਪਿੰਗ। ਸੈਕਟਰ 36 10-15 ਮਿੰਟ ਵੇਟ ਕਰੀ, ਉਸ ਤੋਂ ਬਾਅਦ 6 ਫੇਜ਼ ਤੋਂ ਰਾਈਡ ਆਈ ਹੈਗੀ, ਕਸਟਮਰ ਨੂੰ ਪਿਕ ਕਰਿਆਗਾ। ਲਾਈਟਾਂ ਕੋਲੋਂ ਖੜੇ ਸੀਗੇ, ਪਿਕ ਕਰਕੇ ਜਾਣਾ ਕਸਟਮਰ ਨੇ ਖਰੜ। ਖਰੜ ਬੱਸ ਸਟੈਂਡ ਤੋਂ ਪਿਕਅਪ ਕਰਕੇ ਕਸਟਮਰ ਨੇ ਜਾਣਾ ਹੈਗਾ ਚੰਡੀਗੜ੍ਹ 7 ਸੈਕਟਰ ਕਲੱਬ। ਸੈਕਟਰ 7 ਸੋਸ਼ਲ ਕਲੱਬ ਦੇ ਅੱਗੇ ਕਰਤੀ ਡਰੋਪਿੰਗ। ਹੁਣ ਬਹਾਦਰ ਘੋੜੇ ਦੀ ਖੁਰਾਕ ਦਾ ਟਾਈਮ ਹੋਇਆ ਹੋਇਆ, ਹੁਣ ਚੱਲੀਏ ਉਧਰ ਨੂੰ। ਪਹੁੰਚ ਗਏ ਬਹਾਦਰ ਘੋੜੇ ਦੀ ਫੇਵਰਟ ਜਗ੍ਹਾ ਤੇ, ਇੱਥੇ ਕਰਾਈਏ ਇਹਦਾ ਨਸ਼ਾ ਪੱਤਾ ਫੁੱਲ, ਫੇਰ ਚੱਕ ਦਿਆਂਗੇ ਰਾਈਡ। ਬਾਬੇ, ਉਹ ਤਾਂ ਥੋੜੀ ਮੋਟੀ ਲਾਈਨ ਹੈਗੀ ਹੈਗੀ, 10-15 ਗੱਡੀਆਂ ਅੱਗੇ ਖੜੀਆਂ ਨੇ। ਬਾਬੇ, ਅੱਜ ਕੰਮ ਕਾਰ ਬਹੁਤ ਡੈੱਡ ਆਗਾ। ਹੁਣ ਰਾਈਡ ਪਈ ਆ 3 ਘੰਟਿਆਂ ਬਾਅਦ 17 ਤੋਂ ਖਰੜ ਦੀ, ਬਸ ਜਾ ਰਹੇ ਆਂਗੇ। ਕਸਟਮਰ ਨੂੰ ਪਿਕਅਪ ਕਰ ਲਿਆ ਤੇ ਚੱਲੀਏ ਖਰੜ ਵੱਲ। ਆਰਿਆ ਕਾਲਜ ਕਰਤਾ ਕਸਟਮਰ ਨੂੰ ਡਰੋਪ ਤੇ ਬਾਕੀ ਹੁਣ ਚੱਲੇ ਆ ਘਰ ਨੂੰ। ਜਾਂਦੇ ਜਾਂਦੇ ਬਾਈ ਜੀ ਸਬਸਕ੍ਰਾਈਬ ਤੇ ਲਾਈਕ ਜਰੂਰ ਕਰ ਦਿਓ ਚੈਨਲ ਨੂੰ। ਬਾਕੀ ਮਿਲਦੇ ਆ ਕੱਲ ਨੂੰ। ਵਾਹਿਗੁਰੂ ਜੀ ਚੜ੍ਹਦੀ ਕਲਾ ਚ ਰੱਖਣ ਤੁਹਾਨੂੰ ਸਭ ਨੂੰ।